ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮੁਸਲਮਾਨ ਸੂਫੀ ਸੰਤ ਗੁਲਾਮ ਹੈਦਰ ਕਾਦਰੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕੀਤਾ ਔਰ ਕਿਹਾ ਕਿ ਮੁਸਲਮਾਨ ਤੇ ਸਿੱਖ ਇੱਕ ਹੀ ਹੈ, ਉਹਨਾਂ ਦੇ ਇਸ ਬਿਆਨ ਤੋਂ ਬਾਅਦ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨੇ ਤੋਂ ਬਾਅਦ ਕੁਝ ਮੁਸਲਮਾਨ ਮੌਲਵੀਆਂ ਨੇ ਉਹਨਾਂ ਨਾਲ ਘੇਰ ਲਿਆ ਔਰ ਉਹਨਾਂ ਦੇ ਨਾਲ ਤਲਖ ਕਲਾਮੀ ਕੀਤੀ ਗਿਆ। ਗੁਲਾਮ ਹੈਦਰ ਜਿਹੜੇ ਆ ਉਹ ਇਸ ਦੇ ਬਾਰੇ ਦੱਸਣ ਦੇ ਨੇ, ਚੱਲ ਕੇ ਵੀਡੀਓ ਵੇਖਣੀ, ਫਿਰ ਕਰਨੇ ਆ ਉਸ ਤੇ ਵਿਚਾਰ।
ਜੇ ਅਗਰ ਅੱਲਾ ਦੇ ਨਾਲ ਇਸ਼ਕ ਨਹੀਂ ਹੈ, ਹੁਣ ਅੱਲਾ ਔਰ ਵਾਹਿਗੁਰੂ ਦਾ ਵੀ ਬੜਾ ਰੌਲਾ ਹੈ ਬਾਈ। ਮੈਨੂੰ ਕਦੇ ਮੁਸਲਮਾਨ ਘੇਰ ਲੈਂਦੇ ਨੇ, ਕਦੇ ਸਿੱਖ ਘੇਰਾ ਪਾ ਲੈਂਦੇ ਨੇ। ਇੱਕ ਵਾਰੀ ਇੱਕ ਮੌਲਵੀ ਸਾਹਿਬ ਨੇ ਘੇਰਾ ਪਾ ਲਿਆ, ਕਹਿੰਦੇ, "Qadari sub ਜੀ, ਤੁਸੀਂ ਤਾਂ ਕਹਿੰਦੇ ਹੋ ਕਿ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਕੋਈ ਫਰਕ ਨਹੀਂ।" ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਭਾਈ, ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਫਰਮਾਨ ਹੈ ਕਿ ਭਾਈ, ਪੁੱਠੇ ਕੇਸਾਂ ਵਾਲੀ ਕੌਮ ਮੁਸਲਮਾਨ ਹੋਗੀ। ਕਹਿੰਦੇ, ਫਿਰ ਉਹ ਹੋਏ ਤਾਂ ਨਹੀਂ? ਮੈਂ ਕਿਹਾ, ਮੂਰਖਾ, ਤੇਰੀ ਗੱਲ ਹੀ ਸਮਝ ਨਹੀਂ ਆਈ। ਯਾਨੀ ਜਿਹੜੀ ਪੁੱਠਾ ਕੇਸਾਂ ਵਾਲੀ ਕੌਮ ਹੈ, ਉਹ ਵੀ ਮੁਸਲਮਾਨ ਹੀ ਹੋਣੀ ਹੈ, ਹੋਗੀ। ਉਹਨਾਂ ਨੂੰ ਕੇਸ, ਉਹਨਾਂ ਦਾ ਦਾੜ੍ਹਾ, ਉਹਨਾਂ ਦਾ ਲਿਬਾਸ, ਉਸ ਨੂੰ ਦੇਖ ਕੇ ਮੁਸਲਮਾਨਾਂ ਤੋਂ ਵੱਖ ਨਾ ਜਾਣ ਲਿਓ। ਇਸ਼ਾਰਾ ਤਾਂ ਇਹ ਕਰ ਰਹੇ ਨੇ, ਉਹ ਤੁਹਾਡੇ ਆਪ ਦੇ ਹੀ ਨੇ। ਔਰ ਇਸ ਗੱਲ ਦੇ ਉੱਤੇ ਪਰਦਾ ਪਿਆ ਰਿਹਾ ਬਹੁਤ ਲੰਮੇ ਸਮੇਂ। ਇੰਨਾ ਵੱਡਾ ਪਰਦਾ ਰਿਹਾ, ਮਾਫ ਕਰਨਾ ਜੇ, ਸਾਡੇ ਸਿੱਖ ਜਿਹੜੇ ਢਾਡੀ ਹੁੰਦੇ ਸੀ, ਉਹ ਮੁਸਲਮਾਨਾਂ ਨੂੰ ਵਧੀਆ ਕਰਕੇ ਗਾਲ ਕੱਢਦੇ ਸੀ ਘੁਮਾ ਫਿਰਾ ਕੇ। ਕਹਿੰਦੇ, ਜੇ ਅਗਰ ਮੁਸਲਮਾਨ ਆਪਦੀ ਬਾਂਹ ਪਹਿਲੇ ਤੇਲ 'ਚ ਪਾਵੇ ਔਰ ਉਸ ਤੋਂ ਬਾਅਦ ਤਿਲਾਂ ਦੀ ਬੋਰੀ 'ਚ ਪਾਵੇ, ਜਿੰਨੇ ਤਿਲ ਉਹਦੇ ਪਿੰਡੇ ਨੂੰ ਲੱਗਦੇ ਨੇ, ਜੇ ਅਗਰ ਇੰਨੀਆਂ ਵੀ ਸੌਹਾਂ ਮੁਸਲਮਾਨ ਖਾਂਦਾ ਹੈ ਤੇ ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ। ਯਾਨੀ ਸਾਰੀ ਦੀ ਸਾਰੀ ਕੌਮ ਨੂੰ ਇੱਕ ਥਾਂ ਲਿਆ ਕੇ ਖੜਾ ਕਰ ਦਿੰਦੇ ਸੀ ਤੇ ਸਾਡੇ ਜਿਹੜੇ ਸਿੱਧੇ ਸਾਦੇ ਭੋਲੇ ਭਾਲੇ ਸਿੱਖ ਨੇ, ਉਹ ਸਾਰੇ ਦੇ ਸਾਰੇ ਮੁਸਲਮਾਨਾਂ ਤੋਂ ਬਹੁਤ ਹੀ ਨਫ਼ਰਤ ਕਰਦੇ ਸੀ। ਫਿਰ ਅਸੀਂ ਪੁੱਛਿਆ ਉਹਨਾਂ ਨੂੰ ਵੀ ਕਿੱਥੇ? ਕਹਿੰਦੇ, 52 ਵਚਨਾਂ ਦੇ ਵਿੱਚ, 52 ਵਚਨ ਜਦ ਸਾਹਮਣੇ ਰੱਖੇ, ਕਿਤੇ ਹੀ ਨਹੀਂ, ਸਿਰਫ ਇਹ ਆਇਆ ਹੈ, ਜਿਹੜਾ ਬੰਦਾ ਵੱਧ ਸੌਹਾਂ ਖਾਂਦਾ ਹੈ, ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ। ਫਿਰ ਮੈਂ ਦਲੀਲ ਤਲਬ ਕੀਤੀ, ਮੈਂ ਕਿਹਾ, ਜੇ ਅਗਰ ਸਾਰੀ ਕੌਮ ਮੁਸਲਮਾਨ ਝੂਠੀ ਹੈ, ਮੱਕਾਰ ਹੈ, ਤੇ ਗੁਰਬਾਣੀ ਚੋਂ ਉਹਨਾਂ ਮੁਸਲਮਾਨਾਂ ਦੀ ਬਾਣੀ ਬਾਹਰ ਕੱਢ ਦਿਓ। ਕਿਉਂ ਵਿੱਚ ਦਰਜ ਹੈ? ਸਾਈਂ ਮੀਆਂ ਮੀਰ ਜੀ ਦਾ ਨੀਂਹ ਪੱਥਰ ਰੱਖਿਆ ਹੋਇਆ ਹੈ, ਹੁਣ ਇਸ ਨੂੰ ਦੁਬਾਰਾ ਅਜ਼ਸਰੇ ਨੌ ਨਵਾਂ ਨੀਂਹ ਪੱਥਰ ਰੱਖ ਕੇ ਔਰ ਬਣਾ ਕੇ ਦਿਖਾਓ, ਅਸੀਂ ਵੀ ਦੇਖਾਂਗੇ। ਤੇ ਗੱਲ ਕੀ ਸੀ? ਸਮੇਂ ਬਹੁਤ ਮਹਾਨ ਹੈ। ਮੇਰਾ ਮੰਨਣਾ ਸੀ ਕਿ ਕੋਈ ਦਿਨ ਇਦਾਂ ਦਾ ਆਣਾ ਹੈ ਕਿ ਸਿੱਖਾਂ ਨੂੰ ਵੀ ਸਮਝ ਆ ਜਾਣੀ ਹੈ ਤੇ ਮੁਸਲਮਾਨਾਂ ਨੂੰ ਵੀ ਸਮਝ ਆ ਜਾਣੀ ਹੈ ਕਿ ਇਹ ਕੋਈ ਵੱਖ ਨਹੀਂ, ਇਹ ਸਾਡੇ ਨੇ। ਪਹਿਲਾ ਸਮਾਂ ਆਇਆ ਸਨ 84 ਦੇ ਵਿੱਚ ਔਰ ਅੱਜ ਦਾ ਸਮਾਂ ਚੱਲ ਰਿਹਾ ਹੈ। ਆਖਿਰਕਾਰ ਇਹ ਦੋਨੋਂ ਆਪਸ 'ਚ ਨੇੜੇ ਆਣੇ ਸ਼ੁਰੂ ਹੋ ਗਏ।
ਪਰ ਸਾਡੇ ਤੋਂ 10 ਸਾਲ ਬਾਅਦ, ਮੈਨੂੰ 10 ਸਾਲ ਹੋ ਗਏ ਸਿੱਖੀ ਦਾ ਪ੍ਰਚਾਰ ਕਰਦੇ ਹੋਏ, ਯਾਨੀ ਇਹ ਹੁਣ ਆਏ, ਅਸੀਂ 10 ਸਾਲ ਪਹਿਲੇ ਸਮਝਦੇ ਸੀ ਸਾਡੇ ਭਰਾ ਨੇ। ਹੁਣ ਆਪਾਂ ਕਹੀਏ ਕਿ ਮੌਲਵੀ ਸਾਹਿਬ ਕਹਿਣ ਲੱਗੇ ਕਿ ਤੁਸੀਂ ਕਹਿੰਦੇ ਹੋ ਕਿ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਕੋਈ ਫਰਕ ਨਹੀਂ, ਤੇ ਮੁਸਲਮਾਨ ਕਹਿੰਦੇ ਨੇ ਅੱਲਾ, ਇਹ ਮੁਸਲਮਾਨਾਂ ਦਾ ਗੁਰਮੰਤਰ ਹੈ, ਤੇ ਸਿੱਖ ਕਹਿੰਦੇ ਨੇ ਵਾਹਿਗੁਰੂ। ਤੇ ਮੈਂ ਮੌਲਵੀ ਸਾਹਿਬ ਨੂੰ ਕਿਹਾ, ਮੈਂ ਕਿਹਾ, ਮੌਲਵੀ ਸਾਹਿਬ, ਕੁਰਾਨ ਸ਼ਰੀਫ ਪੜ੍ਹਿਆ ਕਿ ਨਹੀਂ? ਕਹਿੰਦੇ, ਹਾਂ ਜੀ, ਪੜ੍ਹਿਆ ਹੈ। ਮੈਂ ਕਿਹਾ, ਕੁਰਾਨ ਸ਼ਰੀਫ ਦੀ ਇੱਕ ਆਇਤ ਹੈ, ਵਅੱਲਮਕਾ ਮਾ ਲਮ ਤਕੂਨ ਤਾਲਮ ਵਕਾਨਾ ਫਜ਼ਲੁੱਲਾਹਿ ਅਲੈਕਾ ਅਜ਼ੀਮਾ। ਇਸ ਦਾ ਅਰਥ ਹੈ, ਰੱਬ ਕਹਿੰਦਾ ਹੈ ਕੁਰਾਨ ਦੇ ਵਿੱਚ ਕਿ ਮੈਂ ਇਨਸਾਨ ਦੇ ਉੱਤੇ, ਮਨੁੱਖ ਦੇ ਉੱਤੇ ਜਿਹੜੀ ਸਭ ਤੋਂ ਵੱਡੀ ਮਹਾਨ ਕਿਰਪਾ ਕੀਤੀ ਹੈ, ਉਹ ਕਿਰਪਾ ਇਹ ਕੀਤੀ ਕਿ ਮਨੁੱਖ ਨੂੰ ਸਿੱਖਿਆ ਦਿੱਤੀ, ਗਿਆਨ ਦਿੱਤਾ, ਇਲਮ ਦਿੱਤਾ, ਤਾਲੀਮ ਦਿੱਤੀ। ਕਿਹੜੀ ਕਿਰਪਾ ਸਭ ਤੋਂ ਵੱਡੀ? ਕਿ ਮਨੁੱਖ ਨੂੰ ਗਿਆਨ ਦੀ ਬਖਸ਼ਿਸ਼ ਕੀਤੀ। ਮੈਂ ਕਿਹਾ, ਗੁਰੂ ਕਿਸ ਨੂੰ ਕਹਿੰਦੇ ਆ? ਮੌਲਵੀ ਸਾਹਿਬ ਕਹਿਣ ਲੱਗੇ, ਗੁਰੂ ਕਹਿੰਦੇ ਨੇ ਜਿਹੜਾ ਗਿਆਨ ਦਿੰਦਾ ਹੈ। ਤੇ ਮੈਂ ਕਿਹਾ, ਗਿਆਨ ਕੌਣ ਦਿੰਦਾ ਹੈ ਕੁਰਾਨ ਦੇ ਮੁਤਾਬਿਕ? ਕਹਿੰਦੇ ਅੱਲਾ। ਤੇ ਮੈਂ ਕਿਹਾ, ਫਿਰ ਅੱਲਾ ਨੂੰ ਇਹ ਵਾਹਿਗੁਰੂ ਕਹਿੰਦੇ ਨੇ, ਫਿਰ ਠੀਕ ਹੈ ਕਿ ਨਹੀਂ? ਮੌਲਵੀ ਸਾਹਿਬ ਕਹਿਣ ਲੱਗੇ, ਬਿਲਕੁਲ ਠੀਕ ਹੈ। ਗੱਲ ਸਮਝ ਨਹੀਂ ਆਈ। ਸ਼ਬਦ ਗੁਰੂ ਹੈ, ਸ਼ਬਦ ਅਰਬੀ ਦਾ ਵੀ ਹੋ ਸਕਦਾ ਹੈ, ਸ਼ਬਦ ਫਾਰਸੀ ਦਾ ਵੀ ਹੋ ਸਕਦਾ ਹੈ, ਸ਼ਬਦ ਸੰਸਕ੍ਰਿਤ ਦਾ ਵੀ ਹੋ ਸਕਦਾ ਹੈ, ਸ਼ਬਦ ਗੁਰਮੁਖੀ ਦਾ ਵੀ ਹੋ ਸਕਦਾ ਹੈ। ਜੇ ਅਗਰ ਤੁਸੀਂ ਕਹੋਗੇ ਕਿ ਇਹ ਦਲੀਲ ਤੁਹਾਡੀ ਸਮਝ ਨਹੀਂ ਆਉਂਦੀ, ਤੇ ਮੈਂ ਦਲੀਲ ਕੱਟ ਕੇ ਚਲਾ ਜਾਂਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਅਰਬੀ ਮੌਜੂਦ ਹੈ, ਸੰਸਕ੍ਰਿਤ ਮੌਜੂਦ ਹੈ, ਫਾਰਸੀ ਮੌਜੂਦ ਹੈ, ਗੁਰਮੁਖੀ ਮੌਜੂਦ ਹੈ, ਸਰਾਇਕੀ ਮੌਜੂਦ ਹੈ, ਬਿਦਰ ਮੌਜੂਦ ਹੈ, ਬਾਂਗਰ ਮੌਜੂਦ ਹੈ। ਯਾਨੀ ਪੰਜਾਬ ਪਟਿਆਲਾ ਯੂਨੀਵਰਸਿਟੀ ਨੇ 17 ਭਾਸ਼ਾਵਾਂ ਦੀ ਖੋਜ ਕੀਤੀ। ਬਾਕੀ ਅੰਨ੍ਯ ਜਿਹੜੇ ਹੋਰ ਪ੍ਰੋਫੈਸਰ ਨੇ, ਉਹਨਾਂ ਨੇ ਕੀ ਖੋਜ ਕੀਤੀ? ਉਹਨਾਂ ਨੇ ਕਿਹਾ 22 ਭਾਸ਼ਾਵਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਪਾਈਆਂ ਜਾਂਦੀਆਂ ਨੇ। ਫਿਰ ਹੋ ਸਕਦਾ ਹੈ ਕਿ ਸ਼ਬਦ ਜਿਸ ਨੂੰ ਕਿਹਾ ਗਿਆ ਹੈ, ਉਹ ਸ਼ਬਦ ਕੁਰਾਨ ਵੀ ਹੋਵੇ। ਹੋ ਸਕਦਾ ਹੈ ਸ਼ਬਦ ਜਿਸ ਨੂੰ ਕਿਹਾ ਗਿਆ ਹੈ, ਉਹ ਸ਼ਬਦ ਸ਼੍ਰੀਮਦ ਭਾਗਵਤ ਗੀਤਾ ਵੀ ਹੋਵੇ, ਕਿਉਂਕਿ ਸ਼ਬਦ ਜਿਹੜਾ ਹੈ, ਉਹ ਉਹ ਹੈ ਜਿਹੜਾ ਮੁਖ ਤੋਂ ਨਿਕਲਦਾ ਹੈ। ਸ਼ਬਦ ਨੂਰੀ ਹੈ, ਸ਼ਬਦ ਨੂਰਾਨੀ ਹੈ, ਸ਼ਬਦ ਆਕਾਸ਼ੀ ਹੈ, ਸ਼ਬਦ ਪ੍ਰਕਾਸ਼ੀ ਹੈ, ਸ਼ਬਦ ਅਮਰ ਹੈ, ਸ਼ਬਦ ਅਜਰ ਹੈ। ਸ਼ਬਦ ਨੂੰ ਮਿਟਾਇਆ ਨਹੀਂ ਜਾ ਸਕਦਾ, ਸ਼ਬਦ ਨੂੰ ਫਾੜਾ ਨਹੀਂ ਜਾ ਸਕਦਾ। ਸ਼ਬਦ ਗੁਰੂ ਹੈ, ਸ਼ਬਦ ਸੁਰਤ ਹੈ ਔਰ ਸ਼ਬਦ ਧਿਆਨ ਹੈ ਔਰ ਸ਼ਬਦ ਆਦਰਨੀय ਹੈ ਔਰ ਸ਼ਬਦ ਦਰਸ਼ਨੀय ਹੈ ਔਰ ਸ਼ਬਦ ਦੀਦਨੀय ਹੈ ਔਰ ਸ਼ਬਦ ਸਤਿਕਾਰਨੀय ਹੈ। ਹੁਣ ਸ਼ਬਦਾਂ ਦੀ ਭਾਸ਼ਾ ਹੋ ਗਈ ਪਰਿਭਾਸ਼ਾ। ਇਹ ਮੁਸਲਮਾਨਾਂ ਦਾ ਸ਼ਬਦ, ਇਹ ਹਿੰਦੂਆਂ ਦਾ ਸ਼ਬਦ, ਇਹ ਸਿੱਖਾਂ ਦਾ ਸ਼ਬਦ। ਇੱਕ ਵਾਰੀ ਦੀ ਗੱਲ ਹੈ ਕਿ ਮੈਨੂੰ ਕਿਸੇ ਮਹਾਜਨ ਨੇ ਪੁੱਛਿਆ, Qadari sub, ਮੈਂ ਆਪਣੀ ਫੈਕਟਰੀ ਦੀ ਸ਼ੁਰੂਆਤ ਕਰਾਣੀ ਹੈ, ਤੁਸੀਂ ਦੱਸੋ ਕਿਵੇਂ ਕਰਾਵਾਂ? ਮੈਂ ਉਸ ਨੂੰ ਕਿਹਾ, ਮੈਂ ਕਿਹਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਲੈ ਜਾ ਤੇ ਇਹਨਾਂ ਦਾ ਪਾਠ ਕਰਵਾ ਲੈ, ਇਹਨਾਂ ਦੇ ਚਰਨ ਪਵਾ ਲੈ, ਬਸ ਬਰਕਤਾਂ ਹੀ ਬਰਕਤਾਂ ਹੋ ਜਾਣੀਆਂ ਨੇ, ਰਹਿਮਤਾਂ ਹੀ ਰਹਿਮਤਾਂ ਹੋ ਜਾਣੀਆਂ ਨੇ। ਬਈ ਟਾਈਮ ਟੂਮ ਦਾ ਮੈਨੂੰ ਪਤਾ ਨਹੀਂ ਰਹਿੰਦਾ, ਮੈਨੂੰ ਟੋਕ ਦਿਓ, ਮੈਂ ਬਿਲਕੁਲ ਰੁਕ ਜਾਵਾਂ, ਜਾਮ ਹੋ ਜਾਵਾਂਗਾ, ਗਾਹਾਂ ਇੱਕ ਲਫ਼ਜ਼ ਨਹੀਂ ਬੋਲਣਾ।
ਕਿਉਂਕਿ ਮੈਂ ਨਹੀਂ ਤਾਂ ਕਿਸੇ ਕਿਤਾਬ ਨੂੰ ਇਸ ਤਰ੍ਹਾਂ ਦੀ ਪੜ੍ਹ ਕੇ ਆਇਆ ਜਿਹੜੀ ਕਿਸੇ ਵਿਦਵਾਨ ਨੇ ਲਿਖੀ ਹੋਵੇ। ਜੇ ਅਗਰ ਮੈਂ ਵਿਦਵਾਨ ਦੀ ਕਿਤਾਬ ਪੜ੍ਹਾਂਗਾ ਤਾਂ ਮੇਰੀ ਵਿਦਵਤਾ ਨਹੀਂ ਰਹਿਣੀ। ਮੈਂ ਤਾਂ ਸਭ ਕੁਝ ਸਾਰੇ ਧਰਮਾਂ ਦੇ ਵਿੱਚੋਂ ਜੋ ਕੁਝ ਆਪ ਨਿਚੋੜ ਕੱਢਿਆ, ਉਹ ਤੁਹਾਡੇ ਰੂਬਰੂ ਪੇਸ਼ ਕਰ ਰਿਹਾ। ਤੇ ਗੁਰਸਿੱਖ ਪਿਆਰਿਓ, ਉਹ ਕਹਿੰਦਾ ਜੀ ਜਨਾਬ, ਮੈਂ ਕਿਹਾ ਗੱਲ ਤੇਰੇ ਸਮਝ ਕਿਉਂ ਨਹੀਂ ਆਉਂਦੀ? ਉਹ ਕਹਿੰਦਾ ਮੈਂ ਹਿੰਦੂ, ਤੁਸੀਂ ਮੁਸਲਮਾਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਸਿੱਖਾਂ ਦੇ ਗੁਰੂ ਨੇ। ਕਿਉਂ ਭਾਈ, ਤੁਹਾਡਾ ਵੀ ਇਹੀ ਮੰਨਣਾ ਹੈ ਕਿ ਸਿੱਖਾਂ ਦੇ ਗੁਰੂ ਨੇ? ਸਾਡੇ ਗੁਰੂ ਨਹੀਂ? ਐਵੇਂ ਹੀ ਇੱਕ ਬੜਾ ਪ੍ਰਚਾਰਕ ਬੰਦਾ ਸੀ ਸਿੱਖ, ਪ੍ਰਚਾਰਕ ਬਣਨ ਦਾ ਬੜਾ ਸ਼ੌਕ ਹੈ, ਯੂਟਿਊਬ ਤੇ ਪਾ ਦਿਓ, ਭਾਵੇਂ ਕੁਝ ਵੀ ਕਹੀ ਜਾਓ। ਉਹਨੇ ਲੋਕਾਂ ਨੂੰ ਕਹਿਣਾ ਸ਼ੁਰੂ ਕੀਤਾ ਕਿ ਮੁਸਲਮਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਥਾ ਨਹੀਂ ਕਰ ਸਕਦਾ। ਤੇ ਮੈਂ ਤੁਹਾਡੇ ਸਾਹਮਣੇ ਆਪ ਦਾ ਉਨਵਾਨ ਜਿਹੜਾ ਬਣਾਇਆ ਹੈ, ਉਹ ਉਨਵਾਨ ਹੈ, ਉਹ ਮੌਜ਼ੂ ਹੈ, ਉਹ ਗੁਫ਼ਤਗੂ ਦਾ ਜਿਹੜਾ ਤਰੀਕਾ ਹੈ, ਮੈਂ ਬਣਾਇਆ ਕੋਈ ਗਾਵੇ। ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਸਾਰੀ ਦੁਨੀਆ ਦਾ ਕਿਸੇ ਵੀ ਜ਼ਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਗੁਰਬਾਣੀ ਨੂੰ ਜੇ ਅਗਰ ਗਾਉਂਦਾ ਹੈ, ਕੋਈ ਗਾਵੇ ਕੋ ਸੁਣੇ। ਜੇ ਅਗਰ ਮੈਂ ਅਰਥ ਗਲਤ ਕਰਾਂ ਤਾਂ ਮਹਾਂਪੁਰਖਾਂ ਨੂੰ ਬੇਨਤੀ ਹੈ, ਰੋਕ ਦਿਓ ਤੇ ਅਰਥ ਸਹੀ ਕਰਕੇ ਦੱਸਿਓ, ਮੈਨੂੰ ਵੀ ਗਿਆਨ ਦੇ ਵਿੱਚ ਵਾਧਾ ਹੋ ਜਾਣਾ ਹੈ। ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ, ਯਾਨੀ ਗੁਰਬਾਣੀ ਨੂੰ ਕੋਈ ਵੀ ਗਾ ਸਕਦਾ ਹੈ, ਕੋਈ ਵੀ ਸੁਣ ਸਕਦਾ ਹੈ, ਕੋਈ ਵੀ ਵਿਚਾਰ ਕਰ ਸਕਦਾ ਹੈ, ਕਿਉਂਕਿ ਇਹਦਾ ਜਿਹੜਾ ਸੰਗ੍ਰਹਿ ਹੈ, ਸੰਗ੍ਰਹਿ ਦੱਸਦਾ ਹੈ, ਇਹਦੇ ਵਿੱਚ ਮੁਸਲਮਾਨਾਂ ਦੀ ਬਾਣੀ ਹੈ, ਇਹਦੇ ਵਿੱਚ ਹਿੰਦੂਆਂ ਦੀ ਬਾਣੀ ਹੈ, ਇਹਦੇ ਵਿੱਚ ਸਿੱਖਾਂ ਦੀ ਬਾਣੀ ਹੈ, ਇਹਦੇ ਵਿੱਚ ਭੱਟਾਂ ਦੀ ਬਾਣੀ ਹੈ, ਇਹਦੇ ਵਿੱਚ ਗੁਰੂਆਂ ਦੀ ਬਾਣੀ ਹੈ, ਯਾਨੀ ਸਰਬ ਸਾਂਝੀ ਬਾਣੀ ਹੈ। ਇਹੀ ਇੱਕ ਬਾਣੀ ਇਦਾਂ ਦੀ ਬਾਣੀ ਹੈ ਜਿਹੜੀ ਸਰਬ ਸਾਂਝੀ ਹੈ। ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ, ਕੋ ਉਪਦੇਸ਼ੇ। ਉਪਦੇਸ਼ ਦਾ ਮਤਲਬ ਕੀ ਹੈ? ਪ੍ਰਚਾਰ ਕਰਨਾ। ਕੋ ਦਰੜੇ ਤਿਸ ਕਾ ਹੋਇ ਆਧਾਰ, ਸਾਰਿਆਂ ਦਾ ਆਧਾਰ ਹੋ ਜਾਣਾ। ਪਤਾ ਨਹੀਂ ਕਿੱਥੋਂ ਪ੍ਰਚਾਰਕ ਆ ਜਾਂਦੇ ਨੇ, ਕੌਮ ਨੂੰ ਗੁੰਮਰਾਹ ਕਰ ਰਹੇ ਨੇ, ਕੌਮ ਨੂੰ ਪਤਾ ਨਹੀਂ ਕਿਹੜਾ ਰਾਹ ਦਿਖਾਇਆ ਹੈ। ਮੈਂ ਕਹਿਣਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਇੱਕ ਉਹ ਟਾਈਮ ਆ ਜਾਣਾ ਹੈ ਕਿ ਤੁਸੀਂ ਅੱਜ ਇੱਕ ਕਾਦਰੀ ਨੂੰ ਵੇਖਦੇ ਹੋ, ਇੱਕ ਉਹ ਟਾਈਮ ਆਣਾ ਹੈ ਕਿ ਲੱਖਾਂ ਹੀ ਕਾਦਰੀ ਹੋਣਗੇ ਔਰ ਲੱਖਾਂ ਹੀ ਮੁਸਲਮਾਨ ਹੋਣਗੇ ਔਰ ਲੱਖਾਂ ਹੀ ਹਿੰਦੂ ਹੋਣਗੇ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਅਕੀਦਤ ਤੇ ਮੁਹੱਬਤ ਦੇ ਨਾਲ ਮੱਥਾ ਟੇਕਣਗੇ।
ਸਤਿ ਸ੍ਰੀ ਅਕਾਲ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੇਰੇ ਸਮਝ ਕਿਉਂ ਨਹੀਂ ਆਉਂਦਾ? ਉਹ ਕਹਿੰਦਾ ਜੀ ਇਹ ਬਾਣੀ ਜਿਹੜੀ ਹੈ ਸਿੱਖਾਂ ਦੀ ਹੈ। ਮੈਂ ਉਸ ਨੂੰ ਕਿਹਾ, ਮੈਂ ਕਿਹਾ ਸੋਹਣਿਆ, ਇਸ ਦੇ ਵਿੱਚ ਕੁਰਾਨ ਸ਼ਰੀਫ ਮੌਜੂਦ ਹੈ, ਇਹਦੇ ਵਿੱਚ ਸ਼੍ਰੀਮਦ ਭਾਗਵਤ ਗੀਤਾ ਮੌਜੂਦ ਹੈ, ਇਹਦੇ ਵਿੱਚ ਆਦਿ ਤੋਂ ਲੈ ਕੇ ਜੁਗਾਦ ਤਾਈਂ ਜਿੰਨੇ ਵੀ ਇਲਾਹੀ ਬਾਣੀ ਆਈ, ਇਲਾਹੀ ਗ੍ਰੰਥ ਆਏ, ਉਹਨਾਂ ਸਾਰਿਆਂ ਦਾ ਜੁਜ਼ ਨਿਚੋੜ ਸਾਰਾ ਕੁਝ ਮੌਜੂਦ ਹੈ। ਇਹ ਆਲਮੀ ਇਨਸਾਨੀਅਤ ਵਾਸਤੇ, ਇਹ ਕੁੱਲ ਕਾਇਨਾਤ ਵਾਸਤੇ, ਇਹ ਕੁੱਲ ਮਨੁੱਖਤਾ ਵਾਸਤੇ ਗੁਰੂ ਨੇ, ਇਕੱਲੇ ਸਿੱਖਾਂ ਦੇ ਗੁਰੂ ਨਹੀਂ ਹੈ। ਮੈਂ ਕਿਹਾ ਹੁਣ ਪਾਇਆ ਹੋਇਆ ਬਈ ਰੱਸਾ?
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਾੜ੍ਹੀ ਕਟਾ ਵੀ ਮੌਜੂਦ ਹੈ, ਗੰਜੇ ਸਿਰ ਵਾਲਾ ਵੀ ਮੌਜੂਦ ਹੈ, ਪਰ ਮਰਿਆਦਾ ਬਣਾ ਦਿੱਤੀ ਕਿ ਦਾੜ੍ਹੀ ਵਾਲਾ ਹੋਣਾ ਚਾਹੀਦਾ ਹੈ, ਕੇਸਾਧਾਰੀ ਹੋਣਾ ਚਾਹੀਦਾ ਹੈ। ਮੈਂ ਕਿਹਾ ਇੱਕ ਚੀਜ਼ ਦਾ ਧਿਆਨ ਰੱਖੀਂ, ਚੰਗੇ ਚੰਗੇ ਲੰਮੇ ਲੰਮੇ ਦਾੜ੍ਹੇ ਵਾਲੇ, ਚੰਗੇ ਚੰਗੇ ਕੇਸਾਧਾਰੀ ਤੇ ਬਜ਼ੁਰਗ ਉਹੀ ਲੈ ਕੇ ਜਾਣਗੇ, ਉਹਨਾਂ ਨੇ ਹੀ ਪਾਠ ਕਰਨਾ ਹੈ, ਤੂੰ ਤਾਂ ਸਿਰਫ ਸੁਣਨਾ ਹੈ। ਗਾਉਣ ਵਾਲਾ ਗਾ ਰਿਹਾ, ਉਸ ਦਾ ਵੀ ਆਧਾਰ, ਸੁਣਨ ਵਾਲਾ ਸੁਣ ਰਿਹਾ, ਉਹਦਾ ਵੀ ਆਧਾਰ, ਵਿਚਾਰਨ ਵਾਲਾ ਵਿਚਾਰ ਰਿਹਾ, ਉਹਦਾ ਵੀ ਆਧਾਰ, ਉਪਦੇਸ਼ ਦੇਣ ਵਾਲਾ ਉਪਦੇਸ਼ ਦੇ ਰਿਹਾ ਹੈ, ਉਹਦਾ ਵੀ ਆਧਾਰ, ਦ੍ਰਿੜ ਕਰਨ ਵਾਲਾ ਦ੍ਰਿੜ ਕਰ ਰਿਹਾ, ਉਹਦਾ ਵੀ ਆਧਾਰ। ਉਹ ਕਹਿੰਦਾ ਜੀ ਠੀਕ ਹੈ। ਮੈਂ ਕਿਹਾ, ਕਹਿੰਦਾ ਇਹ ਗੱਲ ਵੀ ਮੇਰੇ ਸਮਝ ਨਹੀਂ ਆਉਂਦੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਕੁਰਾਨ ਸ਼ਰੀਫ ਮੌਜੂਦ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਸ਼੍ਰੀਮਦ ਭਾਗਵਤ ਗੀਤਾ ਮੌਜੂਦ ਹੈ। ਸ਼੍ਰੀਮਦ ਭਾਗਵਤ ਗੀਤਾ ਦਾ ਬਹੁਤ ਮਸ਼ਹੂਰ ਸ਼ਲੋਕ ਹੈ, ਸੱਤੇ ਵਰਤਮ ਸੱਤੇ ਪਰਮ ਤਿਰ ਸਤਿਅਮ। ਇਹਦਾ ਅਰਥ ਹੈ ਜਦ ਕੁਝ ਵੀ ਨਹੀਂ ਸੀ ਉਦੋਂ ਵੀ ਪਰਮਾਤਮਾ ਸੀ ਔਰ ਹੁਣ ਵੀ ਪਰਮਾਤਮਾ ਹੈ, ਔਰ ਜਦ ਕੁਝ ਨਹੀਂ ਹੋਣਾ ਉਦੋਂ ਵੀ ਪਰਮਾਤਮਾ ਹੋਣਾ ਹੈ। ਮੈਂ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਚਲਾ ਜਾ, ਗਲ ਚ ਪਰਨਾ ਪਾ ਕੇ ਆਦਰ ਸਤਕਾਰ ਨਾਲ ਪੁੱਛ ਲੈ ਤੇ ਸਾਫ਼ ਤੌਰ ਤੇ ਆਇਆ ਹੈ ਆਦ ਸੱਚ। ਕਿਉਂ ਜੀ, ਆਇਆ ਹੈ ਕਿ ਨਹੀਂ? ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਹੋਰ ਕਈ ਪ੍ਰਮਾਣ ਦਿੱਤੇ। ਉਹ ਕਹਿੰਦਾ ਠੀਕ ਹੈ। ਫਿਰ ਮੈਂ ਉਹਨੂੰ ਕਿਹਾ, ਉਹ ਕਹਿੰਦਾ ਫਿਰ ਤੁਸੀਂ ਇਹ ਦੱਸੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਕੁਰਾਨ ਸ਼ਰੀਫ ਕਿੱਥੇ ਆ? ਮੈਂ ਕਿਹਾ ਕੁਰਾਨ ਸ਼ਰੀਫ ਦੀ ਸਭ ਤੋਂ ਪਹਿਲੀ ਸੂਰਤ ਹੈ ਸੂਰੇ ਫਾਤਿਹਾ, ਔਰ ਸਭ ਤੋਂ ਪਹਿਲੀ ਜਿਹੜੀ ਆਇਤ ਹੈ ਉਹ ਆਇਤ ਹੈ ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਬਿਸਮਿੱਲਾਹਿਰ ਰਹਿਮਾਨਿਰ ਰਹੀਮ ਅਰਬੀ ਹੈ। ਬਿਸਮਿੱਲਾਹਿਰ ਰਹਿਮਾਨਿਰ ਰਹੀਮ ਦਾ ਅਰਥ ਕੀ ਹੈ? ਬਿਸਮਿੱਲਾਹਿਰ ਰਹਿਮਾਨਿਰ ਰਹੀਮ ਦਾ ਅਰਥ ਹੈ ਇੱਕ ਅਕਾਲ ਪੁਰਖ ਦੇ ਨਾਂ ਦੇ ਨਾਲ ਸ਼ੁਰੂ ਕਰਦਾ ਹਾਂ ਜਿਹੜਾ ਬੇਅੰਤ ਕਿਰਪਾਲੂ ਅਤੇ ਦਿਆਲੂ ਹੈ। ਮੈਂ ਉਸ ਨੂੰ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਆਇਆ ਹੈ ਬਿਸਮਿੱਲਾਹ, ਔਰ ਕਈਆਂ ਥਾਵਾਂ ਤੇ ਆਇਆ ਹੈ ਰਹਿਮਾਨ, ਕਈਆਂ ਥਾਵਾਂ ਤੇ ਆਇਆ ਹੈ ਰਹੀਮ। ਜੇ ਅਗਰ ਤਿੰਨੇ ਜੁਮਲੇ ਜੋੜ ਦੇ ਤੇ ਬਣ ਜਾਣਾ ਹੈ ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਫਿਰ ਮੈਂ ਉਸ ਨੂੰ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਇੱਕ ਇੱਦਾਂ ਦੇ ਗੁਰੂ ਨੇ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਪੰਜਾਂ ਟਾਈਮਾਂ ਦੀ ਨਮਾਜ਼ ਪੜ੍ਹੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਹਜ ਪੜ੍ਹੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਕੁਰਾਨ ਨੂੰ ਫਾਲੋ ਕਰੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਰੋਜ਼ੇ ਰੱਖੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਜ਼ਕਾਤ ਦਿਓ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਦਰੂਦ ਦਾ ਵਿਰਦ ਕਰੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਆਪਣੇ ਰਸੂਲ ਦੇ ਨਾਲ ਇਸ਼ਕ ਰੱਖੋ। ਫਿਰ ਤੁਸੀਂ ਕਹੋਗੇ ਕਿੱਥੇ? ਤੇ ਸਾਫ਼ ਤੌਰ ਤੇ ਆਇਆ ਮਹਿਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਕੁਰਾਨ ਕਿਹੜਾ ਕੁਰਾਨ ਹੈ? ਉਹੀ ਕੁਰਾਨ ਹੈ ਜਿਸ ਨੂੰ ਮੁਸਲਮਾਨ ਪੜ੍ਹਦੇ ਨੇ। ਸ਼ਰਮ ਸੁੰਨਤ ਸੀਲ ਰੋਜ਼ਾ, ਸ਼ਰਮ ਸੁੰਨਤ ਇਹ ਹਦੀਸ ਹੈ। ਹਜ਼ਰਤ ਮੁਹੰਮਦ ਰਸੂਲੁੱਲਾਹ ਫਰਮਾ ਰਹੇ ਨੇ ਅਲ ਹਯਾਉ ਮਿਨਲ ਈਮਾਨ, ਜਿਹੜੇ ਈਮਾਨ ਵਾਲੇ ਲੋਕ ਨੇ, ਉਹ ਸ਼ਰਮੀਲੇ ਹੁੰਦੇ ਨੇ, ਹਯਾ ਵਾਲੇ ਹੁੰਦੇ ਨੇ, ਬੇਸ਼ਰਮ ਨਹੀਂ ਹੁੰਦੇ, ਨੰਗੇ ਨਹੀਂ ਹੁੰਦੇ, ਪੁੰਗੇ ਨਹੀਂ ਹੁੰਦੇ। ਯਾਨੀ ਇਹ ਪਹਿਚਾਨ ਔਰ ਸ਼ਨਾਖਤ ਦੱਸੀ ਗਈ। ਇੱਥੇ ਕਿਹਾ ਗਿਆ, ਸ਼ਰਮ ਸੁੰਨਤ ਸੀਲ ਰੋਜ਼ਾ ਹੋ ਹੋ ਮੁਸਲਮਾਨ, ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ਼, ਤਸਬੀਹ ਸਾ ਤਿਸ ਭਾਉ ਸੀ, ਨਾਨਕ ਰੱਖੇ ਲਾਜ। ਤੇ ਅਰਜ਼ ਇਹ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਬੁੱਕਲ ਹੈ, ਬਹੁਤ ਮਹਾਨ ਹੈ, ਬਹੁਤ ਵਿਸ਼ਾਲ ਹੈ, ਕੁੱਲ ਕਾਇਨਾਤ ਇਹਦੇ ਚ ਸਮਾਈ ਹੋਈ ਹੈ।
ਮੁਸਲਮਾਨ ਸੰਤ ਗੁਲਾਮ ਹੈਦਰ ਕਾਦਰੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕੀਤਾ ਔਰ ਕਿਹਾ ਕਿ ਮੁਸਲਮਾਨ ਤੇ ਸਿੱਖ ਇੱਕ ਹੀ ਨੇ, ਉਹਨਾਂ ਦੇ ਇਸ ਬਿਆਨ ਤੋਂ ਬਾਅਦ ਕੁਝ ਮੁਸਲਮਾਨ ਮੌਲਵੀਆਂ ਨੇ ਉਹਨਾਂ ਨੂੰ ਘੇਰ ਲਿਆ ਔਰ ਉਹਨਾਂ ਦੇ ਨਾਲ ਤਲਖ ਕਲਾਮੀ ਕੀਤੀ। ਫਿਰ ਉਹਨਾਂ ਨੇ ਦਲਾਇਲ ਦੇ ਜ਼ਰੀਏ ਇਹ ਗੱਲ ਸਾਬਤ ਕੀਤੀ ਕਿ ਅਸੀਂ ਜਿਹੜੇ ਆ ਉਹ ਪਿਆਰ ਤੇ ਮੁਹੱਬਤ ਫੈਲਾਉਣ ਵਾਲੇ ਬਣੀਏ, ਨਫ਼ਰਤਾਂ ਫੈਲਾਉਣ ਵਾਲੇ ਨਾ ਬਣੀਏ। ਔਰ ਹਰ ਮਜ਼ਹਬ 'ਚ ਬਹੁਤ ਘੱਟ ਤੁਹਾਨੂੰ ਇੰਜ ਦੇ ਪ੍ਰਚਾਰਕ ਮਿਲਣਗੇ ਜਿਹੜੇ ਕਿ ਇੰਜ ਦੀ ਸੋਚ ਰੱਖਣਗੇ ਕਿ ਅਸੀਂ ਇਨਸਾਨੀਅਤ ਨੂੰ ਇੱਜ਼ਤ ਦੇਣੀ ਹੈਗੀ ਹੈ, ਇਹ ਪਿਆਰ ਮੁਹੱਬਤ ਜਿਹੜਾ ਵਾ ਉਹ ਫੈਲਾਉਣਾ ਹੈਗਾ ਵਾ, ਨਫ਼ਰਤਾਂ ਨੂੰ ਘੱਟ ਕਰਨਾ ਹੈਗਾ ਵਾ। ਵਰਨਾ ਕੋਈ ਵੀ ਧਰਮ ਜਿਹੜਾ ਵਾ ਉਹ ਦੂਸਰੇ ਧਰਮ ਨੂੰ ਚੰਗਾ ਨਹੀਂ ਕਹਿੰਦਾ ਹੈਗਾ। ਉਹਦੇ ਪ੍ਰਚਾਰਕ ਜਿਹੜੇ ਆ ਹਮੇਸ਼ਾ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਅੰਗੇਜ਼ ਗੱਲਾਂ ਕਰਦੇ ਹੈਗੇ ਆ, ਐਸੀਆਂ ਚੀਜ਼ਾਂ ਬਿਆਨ ਕਰਦੇ ਆ ਜਿਹਦੇ ਨਾਲ ਜਿਹੜੇ ਦੂਸਰੇ ਧਰਮ ਦੇ ਸੁਣਨੇ ਵਾਲੇ ਉਹਨਾਂ ਦੇ ਦਿਲ 'ਚ ਸ਼ਦੀਦ ਨਫ਼ਰਤ ਪੈਦਾ ਹੋ ਜਾਂਦੀ ਹੈਗੀ ਹੈ ਕਿ ਇਹ ਇਸ ਤਰ੍ਹਾਂ ਦੀ ਸੋਚ ਦੇ ਮਾਲਕ ਹੈਗੇ ਆ ਔਰ ਉਹਨਾਂ ਨਾਲ ਉੱਠਣਾ, ਬੈਠਣਾ, ਖਾਣਾ ਪੀਣਾ, ਬੋਲ ਚਾਲ, ਤਾਲੁਕ ਰੱਖਣਾ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ। ਬਹੁਤ ਘੱਟ ਤੁਹਾਨੂੰ ਇੰਜ ਦੇ ਪ੍ਰਚਾਰਕ ਮਿਲਣਗੇ ਜਿਹੜੇ ਕਿ ਸਿਰਫ ਇਨਸਾਨੀਅਤ ਦੀ ਭਲਾਈ ਦੀ ਖਾਤਰ ਜਿਹੜਾ ਵਾ ਉਹ ਸਹੀ ਪ੍ਰਚਾਰ ਕਰਦੇ ਹੈਗੇ, ਜੋ ਵਾਕਈ ਮਜ਼ਹਬ ਨੇ ਕਿਹਾ ਉਸ ਤਰ੍ਹਾਂ ਦਾ ਪ੍ਰਚਾਰ ਕਰਦੇ ਹੈਗੇ ਆ। ਦੁਨੀਆ ਦੇ ਉੱਤੇ ਵੀ ਉਹ ਜਿੰਨੇ ਵੀ ਮਜ਼ਹਬ ਹੈਗੇ ਆ, ਉਹ ਬਿਲਕੁਲ ਵੀ ਇਹ ਪ੍ਰਚਾਰ ਨਹੀਂ ਕਰਦੇ ਹੈਗੇ ਆ, ਇਸ ਤਰ੍ਹਾਂ ਦਾ ਗਿਆਨ ਨਹੀਂ ਦਿੰਦੇ ਹੈ ਕਿ ਦੂਸਰੇ ਨੂੰ ਕਮਤਰ ਸਮਝਿਆ ਜਾਵੇ, ਬਲਕਿ ਬਰਾਬਰੀ ਦਾ ਦਰਸ ਦਿੰਦੇ ਹੈਗੇ ਵਾ, ਇੱਜ਼ਤ ਇਹਤਰਾਮ ਦਾ ਦਰਸ ਦਿੰਦੇ ਹੈਗੇ ਆ, ਮੁਹੱਬਤ ਫੈਲਾਉਣ ਦਾ ਦਰਸ ਦਿੰਦੇ ਹੈਗੇ ਆ। ਤੇ ਜਿਹੜੇ ਮਤਲਬ ਪ੍ਰਸਤ ਪ੍ਰਚਾਰਕ ਆ, ਜਿਹੜੇ ਕਿ ਮਜ਼ਹਬ ਦੇ ਠੇਕੇਦਾਰ ਬਣੇ ਫਿਰਦੇ ਆ, ਉਹ ਆਪਣੀਆਂ ਜੇਬਾਂ ਗਰਮ ਕਰਨੇ ਵਾਸਤੇ, ਆਪਣੇ ਗੱਲੇ ਭਰਨੇ ਵਾਸਤੇ ਹਮੇਸ਼ਾ ਐਸੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਆ ਜਿਨ੍ਹਾਂ ਦੇ ਵਿੱਚ ਲੋਕਾਂ 'ਚ ਗੁੱਸਾ ਭਰ ਹੋ ਜਾਵੇ ਤੇ ਲੋਕ ਸਿਰਫ ਉਹਨਾਂ ਦੀ ਗੱਲ ਸੁਣਨ ਔਰ ਬਾਕੀਆਂ ਨੂੰ ਉਹ ਗਲਤ ਕਹਿਣ। ਇਸ ਤਰ੍ਹਾਂ ਦਾ ਉਹ ਸਿਰਫ ਆਪਣੀ ਰੋਜ਼ੀ ਰੋਟੀ ਚਲਾਉਣ ਵਾਸਤੇ ਕਰਦੇ ਹੈਗੇ ਆ। ਤੇ ਗੁਲਾਮ ਹੈਦਰ ਕਾਦਰੀ ਦੇ ਨਾਲ ਵੀ ਇਸ ਤਰ੍ਹਾਂ ਦਾ ਵਾਪਰਿਆ। ਵੀਰੋ, ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾਹ।